ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਮਾਝ ਮਹੱਲਾ ਤੀਜਾ। ਤੇਰੇ ਭਗਤ ਸੋਹੈ ਸਾਚੈ ਦਰਬਾਰੇ, ਗੁਰ ਕੈ ਸ਼ਬਦ ਨਾਮ ਸਵਾਰੇ।
ਤੇਰੇ ਭਗਤ ਸੋਹੇ ਸਾਚੇ ਦਰਬਾਰੇ।
ਇਹ ਦੋਵੇਂ ਰੂਪਾਂ ਵਿੱਚ ਹੀ ਪਾਠ ਜਿਹੜੇ ਨੇ ਪੁਰਾਤਨ ਸਰੂਪਾਂ ਵਿੱਚੋਂ ਮਿਲਦੇ ਨੇ। ਤੇਰੇ ਭਗਤ ਸੋਹ ਹੈ ਸਾਚੈ ਦਰਬਾਰੇ, ਦੂਸਰਾ ਪਾਠ ਵੀ ਪਾਠੰਤਰ ਆਪਾਂ ਇਸ ਨੂੰ ਕਹਿੰਦੇ ਹਾਂ। ਜਿਹੜੇ ਸਰੂਪਾਂ ਵਿੱਚੋਂ ਦੋਵੇਂ ਪਾਠ ਮਿਲਦੇ ਹੋਣ, ਪਾਠੰਤਰ ਅਥਵਾ ਪਾਠ ਭੇਦ।
ਸਰ।
ਪਾਠੰਤਰ ਦਾ ਮਤਲਬ ਹੁੰਦਾ ਪਾਠ ਅੰਤਰ, ਫਰਕ ਪਾਠ ਦੇ ਵਿੱਚ ਕਿ ਇੱਕ ਪਾਠ ਦੇ ਹੁੰਦਿਆਂ ਦੂਸਰਾ ਸਰੂਪ ਵੀ ਮਿਲਣਾ। ਕਿਉਂਕਿ ਕਈ ਵਾਰ ਜਦੋਂ ਗੁਰਮੁਖ ਪਿਆਰੇ ਉਤਾਰੇ ਕਰਦੇ ਨੇ ਸਰੂਪਾਂ ਤੋਂ, ਕਿਉਂਕਿ ਪੁਰਾਣੇ ਜਿਹੜੇ ਗੁਰਮੁਖ ਸੰਤ ਜਨ ਸਨ ਉਹ ਹੱਥੀਂ ਗੁਰਬਾਣੀ ਦੇ ਸਰੂਪ ਲਿਖਿਆ ਕਰਦੇ ਸੀ, ਤੇ ਕਈ ਵਾਰ ਜਿਹੜੀਆਂ ਇਉਂ ਲਗ ਮਾਤਰਾ ਨੇ ਲੱਖ ਸੁਧਾਈ ਕਰਨ ਦੇ ਬਾਵਜੂਦ ਵੀ ਕੁਝ ਮਾਤਰਾ ਜਿਹੜੀਆਂ ਨੇ ਉਹ ਰਹਿ ਜਾਂਦੀਆਂ, ਤੇ ਅਗਾਂਹ ਫਿਰ ਉਸੇ ਤਰ੍ਹਾਂ ਉਹਨਾਂ ਤੋਂ ਹੋਰ ਉਤਾਰੇ ਵੀ ਪ੍ਰਚਲਿਤ ਹੋ ਜਾਂਦੇ ਨੇ। ਸੋ ਇਸ ਪ੍ਰਕਾਰ ਸਾਚਾ ਪਾਠ ਵੀ ਮਿਲਦਾ ਹੈ, ਸਾਚੇ ਵੀ ਮਿਲਦਾ ਹੈ। ਤੇਰੇ ਭਗਤ ਸੋਹ ਹੈ ਸਾਚੇ ਦਰਬਾਰੇ।
ਹਾਂਜੀ, ਇਹ ਪਾਠ ਕਿਤੇ ਕਿਤੇ ਸਾਚੇ ਦਰਬਾਰੇ ਵੀ ਆ ਜਾਂਦਾ ਇੱਕ ਲਾਂ ਦੇ ਨਾਲ, ਪਰ ਦੁਲਾਵਾਂ ਦੇ ਨਾਲ ਹੀ ਇਹ ਮੁੱਖ ਪਾਠ ਹੈ ਸਾਚੈ ਦਰਬਾਰੇ। ਇਹ ਆਪਾਂ ਨੋਟ ਕਰਨਾ, ਤੇਰੇ ਭਗਤ ਸੋਹ ਹੈ ਸਾਚੈ ਦਰਬਾਰੇ। ਹਾਂਜੀ।
ਇਹ ਸੱਚ ਹੈ ਪਾਠ ਚੱਚੇ ਦਲਾਵਾਂ ਦੇ ਨਾਲ ਹੀ ਮੁੱਖ ਪਾਠ ਸ਼ੁੱਧ ਹੈ। ਕਈ ਭਾਗਾਂ 'ਚ ਨਾ ਸਾਚੇ ਆਇਆ, ਪਰ ਸੱਚ ਹੈ ਪਾਠ ਮੁੱਖ ਸ਼ੁੱਧ ਪਾਠ ਹੈ।
ਹਾਂ।
ਤੇਰੇ ਭਗਤ ਸੋਹੈ ਸਾਚੈ ਦਰਬਾਰੇ, ਗੁਰ ਕੈ ਸ਼ਬਦ ਨਾਮ ਸਵਾਰੇ। ਸਦਾ ਆਨੰਦ ਰਹੈ ਦਿਨ ਰਾਤੀ, ਗੁਣ ਕਹਿ ਗੁਣੀ ਸਮਾਵਣਿਆ। ਹਉ ਵਾਰੀ ਜੀਉ ਵਾਰੀ, ਨਾਮ ਸੁਣ ਮਨ ਵਸਾਵਣਿਆ। ਹਰ ਜੀਉ ਸੱਚਾ ਊਚੋ ਊਚਾ, ਹਉਮੈ ਮਾਰ ਮਿਲਾਵਣਿਆ। ਰਹਾਉ। ਹਰ ਜੀਉ ਸਾਚਾ ਸਾਚੀ ਨਾਈ, ਗੁਰ ਪ੍ਰਸਾਦੀ ਕਿਸੈ ਮਿਲਾਈ। ਗੁਰ ਸ਼ਬਦ ਮਿਲਹਿ ਸੇ ਵਿਛੜਹਿ ਨਾਹੀ, ਸਹਜੇ ਸੱਚ ਸਮਾਵਣਿਆ। ਤੁਝ ਤੇ ਬਾਹਰ ਕਛੂ ਨਾ ਹੋਏ, ਤੂੰ ਕਰ ਕਰ ਵੇਖਹਿ ਜਾਣਹਿ ਸੋਏ। ਆਪੇ ਕਰੇ ਕਰਾਏ ਕਰਤਾ, ਗੁਰਮਤਿ ਆਪ ਮਿਲਾਵਣਿਆ। ਕਾਮਣ ਗੁਣਵੰਤੀ ਹਰ ਪਾਏ, ਭੈ ਭਾਏ ਸੀਗਾਰ ਬਣਾਏ। ਸਤਿਗੁਰ ਸੇਵ ਸਦਾ ਸੁਹਾਗਣ, ਸੱਚ ਉਪਦੇਸ਼ ਸਮਾਵਣਿਆ। ਸ਼ਬਦ ਵਿਸਾਰਨ ਤਿਨਾ ਠੌਰ ਨਾ ਠਾਉ, ਭਰਮ ਭੂਲੇ ਜਿਉ ਸੁਈਐ ਘਰ ਕਾਉ। ਹਲਤ ਪਲਤ ਤਿਨੀ ਦੋਵੈ ਗਵਾਏ, ਦੁਖੇ ਦੁਖ ਵਿਹਾਵਣਿਆ। ਲਿਖ ਦਿਆ ਲਿਖ ਦਿਆ ਕਾਗਦ ਮਸ ਖੋਈ, ਦੂਜੈ ਭਾਏ ਸੁਖ ਪਾਏ ਨਾ ਕੋਈ।
ਕੂੜ ਲਿਖਹਿ ਤੈ ਕੂੜ ਕਮਾਵਹਿ, ਜਲ ਜਾਵਹਿ ਕੂੜ ਚਿਤ ਲਾਵਣਿਆ।
ਲਿਖਦਿਆਂ ਲਿਖਦਿਆਂ ਕਾਗਦ ਮਸ ਖੋਈ, ਇਹ ਮਸ ਥੋੜ੍ਹਾ ਕੱਸ ਕੇ ਪਾਠ ਹੈ। ਤੇ ਦੂਜੇ ਕੂੜ ਲਿਖ ਹੈ ਤੈ ਕੂੜ ਕਮਾਵ ਹੈ, ਇਹ ਪੋਲੇ ਹੀ ਪਾਠ ਬੋਲਣੇ, ਕੂੜ ਨਹੀਂ ਕਰਨਾ। ਕੂੜ ਲਿਖ ਹੈ ਤੈ ਕੂੜ ਕਮਾਵ ਹੈ।
ਗੁਰਮੁਖ ਸੱਚੋ ਗੁਰਮੁਖ ਸੱਚੋ ਸੱਚ ਲਿਖਹਿ ਵਿਚਾਰ, ਸੇ ਜਨ ਸੱਚੇ ਪਾਵਹਿ ਮੋਖ ਦੁਆਰ। ਸੱਚ ਕਾਗਦ ਕਲਮ ਮਸਵਾਣੀ, ਸੱਚ ਲਿਖ ਸੱਚ ਸਮਾਵਣਿਆ। ਮੇਰਾ ਪ੍ਰਭ ਅੰਤਰ ਬੈਠਾ ਵੇਖੈ, ਗੁਰ ਪ੍ਰਸਾਦੀ ਮਿਲੈ ਸੋਈ ਜਨ ਲੇਖੈ। ਨਾਨਕ ਨਾਮ ਮਿਲੈ ਵਡਿਆਈ, ਪੂਰੇ ਗੁਰ ਤੇ ਪਾਵਣਿਆ।
ਮਾਝ ਮਹੱਲਾ ਤੀਜਾ। ਆਤਮ ਰਾਮ ਪ੍ਰਗਾਸ ਗੁਰ ਤੇ ਹੋਵੈ, ਹਉਮੈ ਮੈਲ ਲਾਗੀ ਗੁਰ ਸਬਦੀ ਖੋਵੈ। ਮਨ ਨਿਰਮਲ ਅਨਦਿਨ ਭਗਤੀ ਰਾਤਾ, ਭਗਤ ਕਰੇ ਹਰ ਪਾਵਣਿਆ। ਹਉ ਵਾਰੀ ਜੀਉ ਵਾਰੀ, ਆਪ ਭਗਤ ਕਰਨ ਅਵਰਾ ਭਗਤ ਕਰਾਵਣਿਆ। ਤਿਨਾ ਭਗਤ ਜਨਾ ਕਉ ਸਦ ਨਮਸਕਾਰ ਕੀਜੈ, ਜੋ ਅਨ ਦਿਨ ਹਰ ਗੁਣ ਗਾਵਣਿਆ। ਰਹਾਉ। ਆਪੇ ਕਰਤਾ ਕਾਰਨ ਕਰਾਏ, ਜਿਤ ਭਾਵੈ ਤਿਤ ਕਾਰੈ ਲਾਏ। ਪੂਰੈ ਭਾਗ ਗੁਰ ਸੇਵਾ ਹੋਵੈ, ਗੁਰ ਸੇਵਾ ਤੇ ਸੁਖ ਪਾਵਣਿਆ। ਮਰ ਮਰ ਜੀਵੈ ਤਾ ਕਿਛ ਪਾਏ, ਗੁਰ ਪ੍ਰਸਾਦੀ ਹਰ ਮਨ ਵਸਾਏ। ਸਦਾ ਮੁਕਤ ਹਰ ਮਨ ਵਸਾਏ, ਸਹਜੇ ਸਹਿਜ ਸਮਾਵਣਿਆ। ਬਹੁ ਕਰਮ ਕਮਾਵੈ ਮੁਕਤ ਨਾ ਪਾਏ, ਦੇ ਸੰਤਰ ਭਵੈ ਦੂਜੈ ਭਾਏ ਖੁਆਏ। ਬਿਰਥਾ ਜਨਮ ਗਵਾਇਆ ਕਪਟੀ, ਬਿਨ ਸਬਦੈ ਦੁਖ ਪਾਵਣਿਆ। ਧਾਵਤ ਰਾਖੈ ਠਾਕ ਰਹਾਏ, ਗੁਰ ਪ੍ਰਸਾਦੀ ਪਰਮ ਪਦ ਪਾਏ। ਸਤਿਗੁਰ ਆਪੇ ਮੇਲ ਮਿਲਾਏ, ਮਿਲ ਪ੍ਰੀਤਮ ਸੁਖ ਪਾਵਣਿਆ। ਇਕ ਕੂੜ ਲਾਗੇ ਕੂੜੇ ਫਲ ਪਾਏ, ਦੂਜੈ ਭਾਏ ਬਿਰਥਾ ਜਨਮ ਗਵਾਏ। ਆਪ ਡੁੱਬੇ ਸਗਲੇ ਕੁਲ ਡੋਬੇ, ਕੂੜ ਬੋਲ ਬਿਖ ਖਾਵਣਿਆ। ਇਸ ਤਨ ਮਹਿ ਮਨ ਕੋ ਗੁਰਮੁਖ ਦੇਖੈ, ਭਾਏ ਭਗਤ ਜਾ ਹਉਮੈ ਸੋਖੈ। ਸਿੱਧ ਸਾਧਕ ਮੋਨ ਧਾਰੀ ਰਹੇ ਲਿਵ ਲਾਏ, ਤਿਨ ਭੀ ਤਨ ਮਹਿ ਮਨ ਨਾ ਦਿਖਾਵਣਿਆ।
ਇਸ ਤਨ ਮਹਿ ਮਨ ਕੋ ਗੁਰਮੁਖ ਦੇਖੈ, ਇਉਂ ਨਹੀਂ ਪੜ੍ਹਨਾ ਕਿ ਇਸ ਤਨ ਮਹਿ ਮਨ ਕੋ ਗੁਰਮੁਖ ਦੇਖੈ, ਏਦਾਂ ਨਹੀਂ। ਕੋ ਦਾ ਅਰਥ ਹੈ ਕੋਈ। ਇਸ ਸਰੀਰ ਦੇ ਵਿੱਚ ਹੀ ਜੋ ਮਨ ਜੀਵ ਆਤਮਾ ਆਪਣਾ ਅੰਤਰ ਆਤਮਾ ਸਰੂਪ ਹੈ, ਗੁਰੂ ਕੀ ਕਿਰਪਾ ਨਾਲ ਕੋਈ ਕੋਈ ਉਸ ਨੂੰ ਵੇਖਦਾ ਹੈ ਗੁਰਮੁਖ ਪਿਆਰਾ। ਇਸ ਤਨ ਮਹਿ ਮਨ ਕੋ ਗੁਰਮੁਖ ਦੇਖੈ, ਭਾਏ ਭਗਤ ਜਾ ਹਉਮੈ ਸੋਖੈ। ਸਿੱਧ ਸਾਧਕ ਮੋਨ ਧਾਰੀ ਰਹੇ ਲਿਵ ਲਾਏ, ਤਿਨ ਭੀ ਤਨ ਮਹਿ ਮਨ ਨਾ ਦਿਖਾਵਣਿਆ।
ਆਪ ਕਰਾਏ ਕਰਤਾ ਸੋਈ, ਹੋਰ ਕੇ ਕਰੇ ਕੀਤੈ ਕਿਆ ਹੋਈ। ਨਾਨਕ ਜਿਸ ਨਾਮ ਦੇਵੈ ਸੋ ਲੇਵੈ, ਨਾਮੋ ਮਨ ਵਸਾਵਣਿਆ।